ਗੰਦੀ ਸਰਕਾਰ ਮੁਰਦਾਬਾਦ।
ਔਰ ਸਟੇਸ਼ਨ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਅੱਗੋਂ ਪੁਲਿਸ ਵੱਲੋਂ ਜਿਹੜੀ ਆ ਉਹ ਬੈਰੀਕੇਡਿੰਗ ਕਰ ਦਿੱਤੀ ਗਈ ਆ ਔਰ ਕਿਸਾਨਾਂ ਨੇ ਇੱਥੇ ਜਿਹੜੀ ਇਸ ਮੌਕੇ ਆ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਆ।
ਮੁਰਦਾਬਾਦ। ਫੇਕ ਐਨਕਾਊਂਟਰ ਕਰਾਉਣ ਵਾਲਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗੁੰਡਾਗਰਦੀ ਸਰਕਾਰ ਮੁਰਦਾਬਾਦ। ਗੁੰਡਾਗਰਦੀ ਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ। ਸਮਾਰਟ ਮੀਟਰ ਨਹੀਂ ਲੱਗਣ ਦਾਂਗੇ, ਨਹੀਂ ਲੱਗਣ ਦਾਂਗੇ। ਸਮਾਰਟ ਮੀਟਰ ਨਹੀਂ ਲੱਗਣ ਦਾਂਗੇ, ਨਹੀਂ ਲੱਗਣ ਦਾਂਗੇ। ਨਹੀਂ ਲੱਗਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਧਰਨਾ ਸੀ ਅੱਜ ਕਿ ਜਿਹੜੇ ਮੀਟਰ ਸਮਾਰਟ ਲੱਗਣ ਡਏ ਨੇ ਪਿੰਡਾਂ 'ਚ, ਉਹਦੇ ਕਰਕੇ ਰੇਲ ਰੋਕਣੀ ਸੀ। ਸਾਨੂੰ ਗੁਰਦਾਸਪੁਰ ਦਾ ਟਾਈਮ ਦਿੱਤਾ ਸੀ ਸਟੇਸ਼ਨ ਦਾ, ਤੇ ਇਹਨਾਂ ਇੱਥੇ ਪੁਲਿਸ ਲਾਤੀ ਆ ਸਰਕਾਰ ਨੇ, ਉਧਰ ਵੀ ਲਾਤੀ, ਸਾਨੂੰ ਕਿਸੇ ਬੰਨੇ ਜਾਣ ਨਹੀਂ ਦੇਣ ਡਏ। ਸਾਡੀ ਬੇਨਤੀ ਹੈ ਕਿ ਸਾਨੂੰ ਕਿਸੇ ਬੰਨੇ ਲੱਗਣ ਦੇ।
ਜੀ, ਇਹ ਕੀ ਮਸਲਾ ਕੀ ਆ ਮੀਟਰਾਂ ਦਾ, ਕੀ ਮਸਲਾ, ਹੋਰ ਕਿਹੜੇ ਕਿਹੜੇ ਮਸਲੇ ਤੇ ਤੁਹਾਡੇ ਧਰਨਾ ਲੱਗਿਆ?
ਸਾਰੇ ਮਸਲੇ, ਸਰਕਾਰ ਨੇ ਕੀਤਾ ਕੀ ਆ ਬਿਜਲੀ ਦਾ ਸਾਰਾ, ਇਹਨਾਂ ਨੇ ਕੀ ਕੀਤਾ ਕੀ ਚੰਗਾ ਹਜੇ ਤੱਕ? ਜਿਉਂ ਬਣੀ ਸਰਕਾਰ, ਕੀਤਾ ਕੀ ਚੰਗਾ ਇਹਨਾਂ ਨੇ?
ਨਹੀਂ, ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਧਰਨੇ ਲਾ ਰਹੇ ਹੋ ਕਿ ਪੰਜਾਬ ਸਰਕਾਰ ਦੇ ਖਿਲਾਫ?
ਦੋਵਾਂ ਸਰਕਾਰਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਸਰਕਾਰਾਂ ਦਾ ਰਵੱਈਆ, ਇਹ ਤੁਹਾਨੂੰ ਵੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਇਹ ਤਾਂ ਹੁਣ ਕੋਈ ਲੋਕਤੰਤਰ ਜਾਂ ਕੋਈ ਸਰਕਾਰਾਂ ਦੀ ਕੋਈ ਗੱਲ ਰਹਿ ਨਹੀਂ ਗਈ, ਇਹ ਤੇ ਸਿਰਫ ਗੁੰਡਾਗਰਦੀ ਚੱਲ ਰਹੀ। ਦੇਖੋ, ਸਾਡਾ ਹੱਕ ਨਹੀਂ ਕਿ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ।
ਅੱਛਾ, ਤੁਸੀਂ ਪਹਿਲਾਂ ਇਹ ਦੱਸੋ ਵੀ ਅੱਜ ਦਾ ਪ੍ਰੋਗਰਾਮ ਕਿਹੜਾ, ਧਰਨਾ ਜਿਹੜਾ, ਇਹ ਕਿਹੜੀਆਂ ਮੰਗਾਂ ਨੂੰ ਲੈ ਕੇ ਤੇ ਕਿਹਦੇ ਖਿਲਾਫ ਆ?
ਅੱਜ ਦਾ ਜਿਹੜਾ ਧਰਨਾ ਆ, ਇਹ ਸੈਂਟਰ ਸਰਕਾਰ ਦੇ ਖਿਲਾਫ ਆ। ਜਿਹੜਾ ਇਹ ਸਾਡੀ ਬਿਜਲੀ, ਸਾਡੇ ਹੀ ਡੈਮ, ਸਾਡੇ ਘਰਾਂ ਦੇ ਉੱਤੇ ਹੀ ਇਹ ਸਮਾਰਟ ਮੀਟਰ ਲਾ ਰਹੇ ਨੇ। ਬਿਜਲੀ ਦਾ ਪ੍ਰਾਈਵੇਟਕਰਨ ਕਰ ਰਹੇ ਨੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਮਾਰਟ, ਪਿੰਡਾਂ ਦੇ ਵਿੱਚ ਤੇ 70% ਗਰੀਬ ਲੋਕ ਰਹਿ ਰਹੇ ਨੇ, ਉਹ ਤੇ ਪਹਿਲੇ ਹੀ ਨਹੀਂ ਬਿੱਲ ਭਰ ਸਕਦੇ। ਤੇ ਜਦੋਂ ਸਮਾਰਟ ਮੀਟਰ ਲੱਗ ਗਏ, ਉਹਨਾਂ ਮੀਟਰਾਂ ਦੇ ਸਾਡੇ ਕੋਲ ਸਬੂਤ ਨੇ, ਬਿਨਾਂ ਤਾਰਾਂ ਲੱਗਿਆਂ ਵੀ ਚੱਲੀ ਜਾਂਦੇ ਨੇ, ਲੱਖ ਲੱਖ ਰੁਪਈਆ ਲੋਕਾਂ ਨੂੰ ਬਿੱਲ ਆਇਆ। ਉਹਦੇ ਖਿਲਾਫ ਅੱਜ ਰੇਲ ਰੋਕੂ ਧਰਨਾ ਸੀ। ਸਾਨੂੰ ਮਤਲਬ ਪੂਰੇ ਪੰਜਾਬ ਦੇ ਵਿੱਚ ਧਰਨਾ ਸੀ, ਪਰ ਇਹ ਸਰਕਾਰਾਂ ਗੁੰਡਾਗਰਦੀ ਕਰ ਰਹੀਆਂ। ਜਿਸ ਤਰ੍ਹਾਂ ਇਹਨਾਂ ਪਿਛਲੇ ਸਮੇਂ ਗੁੰਡਾਗਰਦੀ ਕੀਤੀ ਹੈ, ਕਿਸਾਨਾਂ ਦੇ ਉੱਤੇ ਬੁਲਡੋਜ਼ਰ ਚਲਾਏ, ਉਹਨਾਂ ਦੇ ਏਸੀ ਤੱਕ, ਹੁਣ ਤੱਕ ਤੁਸੀਂ ਪੱਤਰਕਾਰ ਹੋ ਸਾਰੇ, ਹੁਣ ਤੱਕ ਲੋਕਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਅਫਸਰਾਂ ਦੇ ਘਰਾਂ 'ਚੋਂ ਪੁੱਟੀਆਂ ਜਾ ਰਹੀਆਂ ਨੇ, ਥੱਲੇ ਦੱਬੀਆਂ ਨੇ। ਇਹ ਕੋਈ ਸਰਕਾਰਾਂ ਦਾ ਕੰਮ ਨਹੀਂ। ਮੈਂ ਤੇ ਇਸ ਗੱਲ ਤੇ ਲਾਹਨਤ ਪਾਉਣਾ ਭਗਵੰਤ ਮਾਨ ਨੂੰ ਵੀ ਕੁਛ ਨਾ ਕੁਛ ਸ਼ਰਮ ਕਰ, ਸ਼ਰਮ ਕਰ। ਤੂੰ ਕਹਿੰਦਾ ਸੀ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਮੈਨੂੰ ਤੇ ਸ਼ੱਕ ਪੈਂਦਾ ਨਾ ਤੇ ਤੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ ਤੇ ਨਾ ਤੂੰ ਕਿਸੇ ਕਿਸਾਨ ਦਾ ਮੁੰਡਾ ਹੈ।
ਨਹੀਂ, ਉਹ ਤੇ ਕਹਿੰਦਾ ਮੈਂ ਵੀ ਕਿਸਾਨਾਂ ਦਾ ਪੁੱਤ।
ਉਹੀ ਤੇ ਮੈਂ ਕਹਿੰਦਾ, ਨਾ ਤੇ ਤੂੰ ਕਿਸੇ ਕਿਸਾਨ ਦਾ ਪੁੱਤ ਆ, ਨਾ ਤੂੰ ਕਿਸੇ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ। ਮੈਨੂੰ ਤੇ ਲੱਗਦਾ ਵੀ ਤੇਰਾ ਤੇ ਮੈਨੂੰ ਤੇ ਸ਼ੱਕ ਹੀ ਪਈ ਜਾਂਦਾ ਵੀ ਤੂੰ ਹੈ ਹੀ ਨਹੀਂ ਮਾਸਟਰ ਦਾ ਮੁੰਡਾ। ਜੇ ਤੂੰ ਪੰਜਾਬ ਦਾ ਹੁੰਦੋਂ ਤੇ ਤੈਨੂੰ ਪੰਜਾਬ ਦਾ ਦਰਦ ਹੁੰਦਾ। ਪੰਜਾਬ ਦੇ ਵਿੱਚ ਕੋਹ ਕੋਹ ਕੇ ਨੌਜਵਾਨਾਂ ਦੇ ਐਨਕਾਊਂਟਰ ਕਰਾਉਣ ਡਿਆ, ਫੇਕ ਐਨਕਾਊਂਟਰ ਕਰਾਉਣ ਡਿਆ, ਕੋਈ ਗੈਂਗਸਟਰ ਕਹਿ ਕੇ ਮਾਰਨ ਡਿਆ, ਕੋਈ ਬਲੈਕੀਆ ਕਹਿ ਕੇ ਮਾਰਨ ਡਿਆ, ਪਰ ਤੇਰੀ ਕਰਤੂਤ ਇਹ ਬਹੁਤ ਮਾੜੀ ਆ। ਸਾਲ ਤੇਰਾ ਇੱਕ ਰਹਿ ਗਿਆ, ਠੀਕ ਹੈ ਨਾ ਤੂੰ?
ਹੁਣ ਅਗਲਾ ਪ੍ਰੋਗਰਾਮ ਕੀ ਹੋਵੇਗਾ? ਕੋਈ ਪਤਾ ਲੱਗਾ ਕਿੱਥੇ ਧਰਨਾ ਲੱਗਿਆ?
ਅਗਲਾ ਪ੍ਰੋਗਰਾਮ ਅਸੀਂ ਹਾਈ ਕਮਾਂਡ ਦੇ ਨਾਲ, ਹਾਈ ਕਮਾਂਡ ਤੋਂ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਲਵਾਂਗੇ। ਅਗਲਾ ਇਹਨਾਂ ਦੇ ਖਿਲਾਫ ਕੋਈ ਤਿੱਖਾ ਸੰਘਰਸ਼ ਜਿਹੜਾ ਛੇੜਾਂਗੇ। ਹੁਣ ਇਹਨਾਂ ਦਾ ਅਸੀਂ ਪਿੰਡਾਂ ਦੇ ਵਿੱਚ ਆਉਣਾ ਜਾਣਾ ਬੰਦ ਕਰਾਂਗੇ। ਜਿਹੜੀ ਹੁਣ ਧਰਨਾ ਜਦੋਂ ਆਪ ਵੇਖੋ, ਤੁਸੀਂ ਵੇਖ ਲਿਆ, ਤੁਸੀਂ ਆ ਵਿਖਾ ਦਿਓ, ਤੁਹਾਡੇ ਕੋਲ ਕੈਮਰਾ ਵਾ ਸਾਰਾ ਕੁਝ। ਆ ਵੇਖੋ ਆ ਪੁਲਿਸ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਪੁਲਿਸ ਚਾਰ ਚੁਫੇਰੇ ਲਾ ਦਿੱਤੀ ਆ, ਇੱਥੋਂ ਐਂਟਰੀ ਨਹੀਂ ਕਰਨ ਦੇ। ਤੇ ਫਿਰ ਦੱਸੋ ਧਰਨਾ ਅਸੀਂ ਕੀ ਲਾਵਾਂਗੇ? ਸਾਡਾ ਇਹ ਹੱਕ ਨਹੀਂ ਆ? ਸਾਡਾ ਇਹ ਹੱਕ ਆ। ਇਹ ਕਾਹਦਾ ਲੋਕਤੰਤਰ ਹੈ? ਕਾਹਦੀਆਂ ਸਰਕਾਰਾਂ ਨੇ? ਦੱਸੋ ਮੈਨੂੰ।
ਮਰ ਗਿਆ।